ਡਾਕਟਰਾਂ ਦੀ ਸੁਰੱਖਿਆ ਨੂੰ ਲੈ ਕੇ ਦੇਸ਼ ਭਰ ਦੇ ਵਿੱਚ ਬਵਾਲ ਮਚਿਆ ਸੀ, ਤਾਂ ਇਸ ਨੂੰ ਲੈ ਕੇ ਪੂਰੇ ਦੇਸ਼ 'ਚ ਪ੍ਰਦਰਸ਼ਨ ਕੀਤੇ ਗਏ ਸਨ ਕਿ ਜਿਹੜੇ ਹਸਪੀਟਲਸ ਨੇ ਇਹਦੇ ਵਿੱਚ ਜਿਹੜਾ ਹੈ ਸੁਰੱਖਿਆ ਤੰਤਰ ਨੂੰ ਮਜ਼ਬੂਤ ਕੀਤਾ ਜਾਵੇ। ਤਾਂ ਇਸ ਤਰ੍ਹਾਂ ਦੇ ਪ੍ਰਦਰਸ਼ਨ ਅੰਮ੍ਰਿਤਸਰ 'ਚ ਵੀ ਦੇਖਣ ਨੂੰ ਮਿਲੇ ਸੀ, ਜਿੱਥੇ ਕਿ ਗੱਲ ਪ੍ਰਬੰਧਕਾਂ ਵੱਲੋਂ ਕੀਤੀ ਜਾ ਰਹੀ ਸੀ ਕਿ ਭਵਿੱਖ ਦੇ ਵਿੱਚ ਇਸ ਤਰ੍ਹਾਂ ਦੀ ਕੋਈ ਘਟਨਾ ਨਹੀਂ ਹੋਏਗੀ ਤੇ ਇਸ ਕਰਕੇ ਸੁਰੱਖਿਆ ਦੇ ਕੜੇ ਇੰਤਜ਼ਾਮਾਤ ਕੀਤੇ ਗਏ ਨੇ। ਲੇਕਿਨ ਅੰਮ੍ਰਿਤਸਰ ਦੇ ਵਿੱਚ ਇੱਕ ਘਟਨਾ ਵਾਪਰੀ ਹੈ ਕਿ ਇੱਕ ਡਾਕਟਰ ਜਿਹੜੀ ਹੈ, ਰੈਜ਼ੀਡੈਂਟ ਡਾਕਟਰ ਹੈ, ਉਸ ਦੇ ਨਾਲ ਛੇੜਖਾਨੀ ਦਾ ਮਾਮਲਾ ਸਾਹਮਣੇ ਆਇਆ ਹੈ। ਤਾਂ ਇਹ ਮਾਮਲਾ ਕਿਤੇ ਹਸਪੀਟਲ ਦੇ ਬਾਹਰ ਨਹੀਂ, ਬਲਕਿ ਪ੍ਰਾਈਵੇਟ ਜੋ ਸਰਕਾਰੀ ਹਸਪੀਟਲ ਹੈ ਉਸ ਦੇ ਅੰਦਰ ਹੀ ਇਹ ਮਾਮਲਾ ਸਾਹਮਣੇ ਆਇਆ। ਤੇ ਅਸੀਂ ਇਸ ਵੇਲੇ ਅੰਮ੍ਰਿਤਸਰ ਦੇ ਮੈਡੀਕਲ ਕਾਲਜ ਵਿਖੇ ਮੌਜੂਦ ਹਾਂ। ਤਾਂ ਇੱਥੇ ਜਿਹੜਾ ਤੁਸੀਂ ਵੇਖ ਸਕਦੇ ਹੋ ਕਿ ਸੁਰੱਖਿਆ ਦੇ ਨਾਮ ਦੇ ਉੱਤੇ ਬਹੁਤ ਜ਼ਿਆਦਾ ਇੱਥੇ ਇੱਕ ਸ਼ੋਅ ਆਫ ਕੀਤੀ ਜਾਂਦੀ ਹੈ। ਤੁਸੀਂ ਦੇਖੋਗੇ ਕਿਸ ਤਰੀਕੇ ਦੇ ਨਾਲ ਆਉਣ ਜਾਣ ਵਾਲੇ ਲੋਕਾਂ ਨੂੰ ਉੱਥੇ ਰੋਕਿਆ ਜਾਂਦਾ ਹੈ, ਲੇਕਿਨ ਜ਼ਮੀਨੀ ਹਕੀਕਤ ਇਹ ਹੈ ਕਿ ਇੱਥੇ ਜਿਹੜਾ ਹੈ ਸੁਰੱਖਿਆ ਦਾ ਇੱਕ ਬਹੁਤ ਵੱਡਾ ਲੈਪਸ ਹੋਇਆ ਹੈ ਕਿ ਦੋ ਨੌਜਵਾਨ ਮੋਟਰਸਾਈਕਲ ਤੇ ਸਵਾਰ ਹੋ ਕੇ ਇਸ ਕਾਲਜ ਦੇ ਅੰਦਰ ਦਾਖਲ ਹੁੰਦੇ ਨੇ। ਕਾਫੀ ਵੱਡਾ ਕਾਲਜ ਹੈ ਮੈਡੀਕਲ ਕਾਲਜ, ਤੇ ਇਸ ਦੇ ਅੰਦਰ ਦਾਖਲ ਹੁੰਦੇ ਨੇ ਤੇ ਉਸ ਤੋਂ ਬਾਅਦ ਇੱਕ ਰੈਜ਼ੀਡੈਂਟ ਡਾਕਟਰ ਜਿਹੜੀ ਹੈ ਉਹ ਇਸ ਵੇਲੇ ਜਿਸ ਵੇਲੇ ਸੜਕਾਂ ਤੇ ਚੱਲ ਰਹੀ ਹੁੰਦੀ ਹੈ ਤਾਂ ਆਪਣੇ ਕਿਸੇ ਡਿਪਾਰਟਮੈਂਟ 'ਚ ਜਾ ਰਹੀ ਹੁੰਦੀ ਹੈ, ਤਾਂ ਉਸ ਦੇ ਨਾਲ ਛੇੜਖਾਨੀ ਕੀਤੀ ਜਾਂਦੀ ਹੈ। ਛੇੜਖਾਨੀ ਕਰਨ ਤੋਂ ਬਾਅਦ ਦੋਨੋਂ ਨੌਜਵਾਨ ਜਿਹੜੇ ਨੇ ਉਹ ਚਲੇ ਜਾਂਦੇ ਨੇ। ਤਾਂ ਉਸ ਤੋਂ ਬਾਅਦ ਲੜਕੀ ਜਦੋਂ ਇੱਕਦਮ ਡਰ ਜਾਂਦੀ ਹੈ, ਕਿਉਂਕਿ ਜਿਸ ਤਰ੍ਹਾਂ ਦਾ ਮਾਹੌਲ ਅੱਜਕੱਲ੍ਹ ਬਣਿਆ ਹੈ, ਤਾਂ ਉਸ ਤੋਂ ਬਾਅਦ ਜਿਹੜਾ ਹੈ ਉਸ ਲੜਕੀ ਵੱਲੋਂ ਇੱਕ ਲਿਖਤ ਸ਼ਿਕਾਇਤ ਜਿਹੜੀ ਹੈ ਪਹਿਲੇ ਆਪਣੇ ਕਾਲਜ ਪ੍ਰਬੰਧਨ ਨੂੰ ਦਿੱਤੀ ਜਾਂਦੀ ਹੈ, ਤਾਂ ਕਾਲਜ ਪ੍ਰਬੰਧਨ ਉਸ ਦੀ ਸ਼ਿਕਾਇਤ ਜਿਹੜਾ ਹੈ ਪੁਲਿਸ ਨੂੰ ਦਿੰਦਾ ਹੈ। ਤਾਂ ਉਸ ਤੋਂ ਬਾਅਦ ਮਾਮਲਾ ਅੰਮ੍ਰਿਤਸਰ ਦੇ ਮਜੀਠਾ ਰੋਡ ਥਾਣੇ ਵਿਖੇ ਦਰਜ ਕੀਤਾ ਗਿਆ। ਲੇਕਿਨ ਸਵਾਲ ਇਹ ਹੈ ਕਿ ਆਖਿਰਕਾਰ ਜਿੱਥੇ ਕਿ ਬਹੁਤ ਸਾਰੀਆਂ ਗੱਲਾਂ ਹੋ ਰਹੀਆਂ ਸੀ ਕਿ ਆਉਣ ਵਾਲੇ ਸਮੇਂ ਦੇ ਵਿੱਚ ਲੜਕੀਆਂ ਦੀਆਂ ਸੁਰੱਖਿਆ ਵਧਾਈ ਜਾਏਗੀ, ਡਾਕਟਰਾਂ ਦੀ ਸੁਰੱਖਿਆ ਨੂੰ ਵਧਾਇਆ ਜਾਏਗਾ, ਤੇ ਇਸੇ ਹਸਪੀਟਲ ਦੇ ਵਿੱਚ ਕਈ ਦਿਨ ਮੈਡੀਕਲ ਸੇਵਾਵਾਂ ਵੀ ਬੰਦ ਰਹੀਆਂ। ਤਾਂ ਜਿਹੜੇ ਪ੍ਰਿੰਸੀਪਲ ਸੀ ਜਾਂ ਜਿਹੜੇ ਆਯੋਜਕ ਸੀ, ਉਹਨਾਂ ਵੱਲੋਂ ਸਾਫ਼ ਤੌਰ ਤੇ ਕਿਹਾ ਜਾਂਦਾ ਸੀ ਕਿ ਜੋ ਵੀ ਇੱਥੇ ਪ੍ਰਬੰਧ ਹੈ ਉਸ ਨੂੰ ਹੋਰ ਵਧੀਆ ਕੀਤਾ ਜਾਏਗਾ, ਸੁਚਾਰੂ ਕੀਤਾ ਜਾਏਗਾ। ਲੇਕਿਨ ਇਸ ਮਾਮਲੇ ਦੇ ਵਿੱਚ ਸਾਫ਼ ਤੌਰ ਤੇ ਅਗਰ ਗੱਲ ਕਰੀਏ ਕਿ ਹਾਲਾਂਕਿ ਕਲਕੱਤੇ ਵਾਲਾ ਮਾਮਲਾ ਬਹੁਤ ਗਰਮਾਇਆ ਸੀ, ਹਾਲੇ ਉਹ ਗੱਲ ਉਸ ਦੀ ਅੱਗ ਹਾਲੇ ਠੰਡੀ ਨਹੀਂ ਸੀ ਹੋਈ, ਤਾਂ ਇਸ ਤਰ੍ਹਾਂ ਦਾ ਇੱਕ ਘਟਨਾ ਵਾਪਰੀ ਹੈ। ਤੇ ਅਸੀਂ ਇਸ ਵੇਲੇ ਅੰਮ੍ਰਿਤਸਰ ਦੇ ਮੈਡੀਕਲ ਕਾਲਜ ਦੇ ਪ੍ਰਿੰਸੀਪਲ ਦੇ ਬਾਹਰ ਖੜ੍ਹੇ ਹਾਂ, ਲੇਕਿਨ ਉਹ ਕੁਝ ਵੀ ਇਸ ਮਾਮਲੇ ਦੇ ਵਿੱਚ ਬੋਲਣ ਨੂੰ ਤਿਆਰ ਨਹੀਂ ਹੈ, ਕਿਉਂਕਿ ਉਹ ਡਾਇਰੈਕਟਰ ਵੀ ਨੇ ਤੇ ਨਾਲ ਨਾਲ ਪ੍ਰਿੰਸੀਪਲ ਦਾ ਵੀ ਰੋਲ ਅਦਾ ਕਰਦੇ ਨੇ। ਤਾਂ ਡਾਇਰੈਕਟਰ ਪ੍ਰਿੰਸੀਪਲ ਆਫਿਸ ਦੇ ਜਿਹੜੇ ਅਧਿਕਾਰੀ ਨੇ, ਉਹਨਾਂ ਨੇ ਬੋਲਣ ਤੋਂ ਮਨਾ ਕਰਤਾ ਹੈ। ਲੇਕਿਨ ਵੱਡਾ ਸਵਾਲ ਫਿਰ ਉਹੀ ਆਉਂਦਾ ਕਿ ਸੁਰੱਖਿਆ ਕਿੱਥੇ ਹੈ, ਕਿੱਥੇ ਕੀ ਬਾਰ-ਬਾਰ ਕਿਹਾ ਜਾਂਦਾ ਸੀ ਕਿ ਇਸ ਜਗ੍ਹਾ ਦੇ ਉੱਤੇ ਪੈਨਿਕ ਬਟਨ ਲਗਾਏ ਜਾਣਗੇ, ਇਸ ਤਰ੍ਹਾਂ ਦੀਆਂ ਗੱਲਾਂ ਕੀਤੀਆਂ ਜਾ ਰਹੀਆਂ ਸੀ। ਪਰ ਵੱਡਾ ਸਵਾਲ ਹੈ ਕਿ ਦੋ ਨੌਜਵਾਨ ਕਿਵੇਂ ਜਿਹੜਾ ਹੈ ਆਪ ਕਾਲਜ ਦੇ ਅੰਦਰ ਆਉਂਦੇ ਹੈ ਔਰ ਸਭ ਤੋਂ ਵੱਡੀ ਗੱਲ ਹੈ ਉਹਨਾਂ ਵੱਲੋਂ ਲੜਕੀ ਦੇ ਉੱਤੇ ਜਿਹੜਾ ਹੈ ਉਹ ਉਸ ਨਾਲ ਛੇੜਖਾਨੀ ਕੀਤੀ ਜਾਂਦੀ ਹੈ ਔਰ ਇਹ ਸ਼ਿਕਾਇਤ ਜਿਹੜੀ ਹੈ ਉਸ ਲੜਕੀ ਵੱਲੋਂ ਕੀਤੀ ਗਈ ਹੈ। ਉਹ ਮਹਿਲਾ ਡਾਕਟਰ ਵੱਲੋਂ ਸਾਫ਼ ਤੌਰ ਤੇ ਕਿਹਾ ਜਾ ਰਿਹਾ ਹੈ ਕਿ ਉਸਨੇ ਉੱਥੋਂ ਭੱਜ ਕੇ ਆਪਣੀ ਜਾਨ ਬਚਾਈ ਤੇ ਉਸ ਤੋਂ ਬਾਅਦ ਦੋ ਨੌਜਵਾਨ ਉੱਥੋਂ ਫਰਾਰ ਹੋ ਜਾਂਦੇ ਨੇ। ਤਾਂ ਇਹ ਜਿਹੜਾ ਮਾਮਲਾ ਉਹ ਇੱਕ ਵੱਡਾ ਸਵਾਲ ਖੜ੍ਹੇ ਕਰਦਾ ਹੈ ਕਿ ਆਖਿਰਕਾਰ ਇਸ ਤਰ੍ਹਾਂ ਸੁਰੱਖਿਆ ਦਾ ਲੈਪਸ ਕਿਉਂ? ਫਿਲਹਾਲ ਇਸ ਮਾਮਲੇ ਦੇ ਵਿੱਚ ਪੁਲਿਸ ਵੱਲੋਂ ਪਰਚਾ ਦਰਜ ਕਰ ਦਿੱਤਾ ਗਿਆ ਹੈ, ਤਾਂ ਪੁਲਿਸ ਜਿਹੜੀ ਹੈ ਇਸ ਮਾਮਲੇ ਦੀ ਘੋਖ ਕਰ ਰਹੀ ਹੈ। ਤਾਂ ਆਓ ਸੁਣਦੇ ਹਾਂ ਕੀ ਕਹਿਣਾ ਪੁਲਿਸ ਅਧਿਕਾਰੀਆਂ ਦਾ।
ਸਾਡੇ ਕੋਲ ਇੱਕ ਲੇਡੀ ਡਾਕਟਰ ਸਾਡੇ ਕੋਲ ਦਰਖਾਸਤ ਆਈ ਸੀ, ਜਿਸ ਦੇ ਸੰਬੰਧ ਵਿੱਚ ਉਸਨੇ ਕਿਹਾ ਕਿ ਮੇਰੇ ਨਾਲ ਕਿਸੇ ਨੇ ਕੋਈ ਛੇੜਛਾੜ ਕੀਤੀ ਹੈ, ਤੇ ਉਸ ਦੇ ਸੰਬੰਧ ਵਿੱਚ ਅਸੀਂ ਉਹਦੀ ਪਰਚਾ ਦਰਜ ਕਰ ਦਿੱਤਾ, 102 ਨੰਬਰ FIR number ਦਰਜ ਕਰ ਦਿੱਤੀ ਹੈ। ਤੇ ਉਸ ਦੇ ਸੰਬੰਧ ਵਿੱਚ ਅਸੀਂ ਉਹਦੀ ਵਿਅਕਤੀਆਂ ਦੀ ਭਾਲ ਜਾਰੀ ਹੈ ਤੇ ਅਣਪਛਾਤੇ, ਹਾਂਜੀ।
ਵਿਅਕਤੀ ਕੌਣ?
ਅਣਪਛਾਤੇ ਵਿਅਕਤੀ ਹੈ ਜੀ।
ਕਿੰਨੇ ਵਿਅਕਤੀ ਸੀ?
ਇੱਕ ਹੀ ਵਿਅਕਤੀ ਹੈ, ਅਣਪਛਾਤੇ ਵਿਅਕਤੀ, ਕਿ ਮੇਰੇ ਮੋਟਰਸਾਈਕਲ ਤੇ ਮੇਰੇ ਮਗਰ ਆ ਰਿਹਾ ਸੀ ਤੇ ਉਹਨੇ ਮੇਰੇ ਨਾਲ ਛੇੜਛਾੜ ਕੀਤੀ ਹੈ। ਉਸ ਦੇ ਸੰਬੰਧ ਵਿੱਚ ਮੇਰੀ ਭਾਲ ਜਾਰੀ ਹੈ।
ਮੈਨੂੰ ਕੀ ਦੱਸਿਆ, ਕਿੱਥੇ ਹੋਈ ਛੇੜਛਾੜ?
ਮੈਡੀਕਲ ਕਾਲਜ ਦੇ ਵਿੱਚ ਮੈਂ ਆ ਰਹੀ ਸੀ, ਵਾਪਸ ਆਪਣੇ ਹੋਸਟਲ ਨੂੰ ਜਾ ਰਹੀ ਸੀ।
ਉਹਨਾਂ ਨੂੰ ਅਗਲੀ ਤਫਤੀਸ਼ ਜਾਰੀ?
ਹਾਂਜੀ, ਅਗਲੀ ਤਫਤੀਸ਼ ਜਾਰੀ ਹੈ ਇਸ ਸੰਬੰਧ ਵਿੱਚ।
ਤਾਂ ਤੁਸੀਂ ਵੇਖਿਆ, ਇਸ ਮਾਮਲੇ ਦੇ ਵਿੱਚ ਪੁਲਿਸ ਵੱਲੋਂ ਪਰਚਾ ਦਰਜ ਕੀਤਾ ਗਿਆ, ਲੇਕਿਨ ਜਿਸ ਤਰੀਕੇ ਦੀ ਸੁਰੱਖਿਆ ਇੰਤਜ਼ਾਮਾਤ ਦੀ ਗੱਲ ਕੀਤੀ ਜਾ ਰਹੀ ਸੀ ਕਿ ਡਾਕਟਰਾਂ ਦੀ ਸੁਰੱਖਿਆ ਨੂੰ ਹੋਰ ਤੰਦਰੁਸਤ ਕੀਤਾ ਜਾਏਗਾ, ਵਧੀਆ ਕੀਤਾ ਜਾਏਗਾ, ਲੇਕਿਨ ਉਸ ਦੀ ਪੋਲ ਖੋਲ ਜਿਹੜੀ ਇੱਥੇ ਨਜ਼ਰ ਆ ਰਹੀ ਹੈ, ਕਿਉਂਕਿ ਸਿਰਫ ਗੱਲਾਂ ਤੱਕ ਨਹੀਂ ਹੁੰਦੀ। ਜਦੋਂ ਕੋਈ ਹਾਦਸਾ ਵਾਪਰ ਜਾਂਦਾ ਹੈ, ਉਸ ਵੇਲੇ ਬਹੁਤ ਸਾਰੇ ਪ੍ਰੋਟੈਸਟ ਹੁੰਦੇ ਨੇ, ਬਹੁਤ ਸਾਰੀਆਂ ਗੱਲਾਂ ਕੀਤੀਆਂ ਜਾਂਦੀਆਂ ਨੇ, ਲੇਕਿਨ ਜ਼ਮੀਨੀ ਹਕੀਕਤ ਇਹ ਹੈ ਕਿ ਉਹ ਗੱਲਾਂ ਸਿਰਫ ਕਿਤਾਬਾਂ ਤੱਕ ਨਹੀਂ ਸੀਮਿਤ ਰਹਿ ਜਾਂਦੀਆਂ ਨੇ, ਸਮੱਸਿਆਵਾਂ ਜਿਹੜੀਆਂ ਉਸ ਤਰ੍ਹਾਂ ਦੀ ਉਸ ਤਰ੍ਹਾਂ ਚੱਲਦੀ ਨੇ। ਤਾਂ ਇਹ ਜਿਹੜਾ ਮਾਮਲਾ ਹੈ, ਇਹ ਹੈਰਾਨ ਕਰ ਦੇਣ ਵਾਲਾ ਹੈ, ਸੁਰੱਖਿਆ ਤੰਤਰ ਤੇ ਸਵਾਲ ਚੁੱਕਦਾ ਹੈ, ਕਿਉਂਕਿ ਇਸੇ ਕਾਲਜ ਦੇ ਅੰਦਰ ਜਦੋਂ ਤਕਰੀਬਨ 5 ਤੋਂ 6 ਦਿਨ ਜਦੋਂ ਹੈ ਉਹ ਮੈਡੀਕਲ ਸੇਵਾਵਾਂ ਵੀ ਪ੍ਰਭਾਵਿਤ ਹੋਈਆਂ, ਤਾਂ ਹਰ ਮੰਤਰੀ, ਹਰ ਸੰਤਰੀ, ਹਰ ਲੀਡਰ ਇੱਥੇ ਆਇਆ ਔਰ ਸੁਰੱਖਿਆ ਦਾ ਗੱਲ ਕਰਕੇ ਉੱਥੋਂ ਚਲੇ ਗਏ। ਲੇਕਿਨ ਸਵਾਲ ਇਹ ਹੈ ਕਿ ਆਖਿਰਕਾਰ ਕਦੋਂ ਤੱਕਨ ਇਹ ਈਵ ਟੀਜ਼ਿੰਗ ਹੁੰਦੀ ਰਹੇਗੀ, ਕਦੋਂ ਤੱਕਨ ਸਾਡੀ ਲੜਕੀਆਂ ਜਿਹੜੀਆਂ ਨੇ ਇਸ ਤਰ੍ਹਾਂ ਸ਼ਿਕਾਰ ਹੁੰਦੀਆਂ ਰਹਿਣਗੀਆਂ? ਕਿਉਂਕਿ ਜਿਸ ਤਰ੍ਹਾਂ ਦੀ ਘਟਨਾ ਵਾਪਰੀ ਹੈ, ਉਹ ਸਵਾਲ ਖੜੇ ਕਰਦੀ ਹੈ ਪ੍ਰਬੰਧਾਂ ਦੇ ਉੱਤੇ, ਕਿਉਂਕਿ ਅਕਸਰ ਕਾਲਜ ਪ੍ਰਬੰਧਨ ਹਰ ਵੇਲੇ ਇੱਕੋ ਗੱਲ ਕਹਿੰਦੇ ਨੇ ਕਿ ਸਾਡੇ ਵੱਲੋਂ ਸੁਰੱਖਿਆ ਕੜੀ ਕੀਤੀ ਜਾਏਗੀ। ਇਸ ਵਾਰ ਤੇ ਇਹ ਤੱਕਨ ਕਿਹਾ ਗਿਆ ਸੀ ਕਿ ਪੈਨਿਕ ਬਟਨ ਤੱਕਨ ਲਗਾਏ ਜਾਣਗੇ, ਲੇਕਿਨ ਇਸ ਤਰ੍ਹਾਂ ਦੀ ਪੂਰੇ ਹਾਲਾਤਾਂ ਦੇ ਵਿੱਚ ਜੋ ਅੱਜ ਘਟਨਾ ਵਾਪਰੀ ਹੈ ਔਰ ਜੋ ਘਟਨਾ ਦੇ ਵਿੱਚ ਅਪਡੇਟ ਆਇਆ, ਕਿਉਂਕਿ ਇਹਦੇ ਵਿੱਚ ਪਰਚਾ ਵੀ ਦਰਜ ਕੀਤਾ ਗਿਆ ਹੈ, ਸਾਫ਼ ਤੌਰ ਤੇ ਅਸੀਂ ਕਹਿ ਸਕਦੇ ਹਾਂ ਕਿ ਇਹ ਇੱਕ ਵੱਡਾ ਸਿਕਿਉਰਿਟੀ ਲੈਪਸ ਹੈ। ਫਿਲਹਾਲ ਦੇਖਣਾ ਹੋਏਗਾ ਕਿ ਪੁਲਿਸ ਹੁਣ ਕਦੋਂ ਗ੍ਰਿਫਤਾਰ ਕਰਦੀ ਹੈ, ਲੇਕਿਨ ਛੇੜਛਾੜ ਦਾ ਡਾਕਟਰ ਦੀ, ਇੱਕ ਮਹਿਲਾ ਡਾਕਟਰ ਨਾਲ ਮਾਮਲਾ ਜਿਹੜਾ ਹੈ, ਸੁਰੱਖਿਆ ਪ੍ਰਬੰਧਾਂ ਤੇ ਸਵਾਲ ਖੜੇ ਕਰਦਾ ਹੈ। ਕੈਮਰਾਮੈਨ ਨਰਸ ਦੇ ਨਾਲ ਸੁਮਿਤ ਖੰਨਾ, Great Punjab TV, Amritsar.